ਬਚਤ ਭਵਨ ਫਤਿਹਗੜ੍ਹ ਸਾਹਿਬ ਵਿਖੇ ਆਮ ਆਦਮੀ ਪਾਰਟੀ ਦੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਲਖਬੀਰ ਸਿੰਘ ਰਾਏ ਵੱਲੋਂ ਅਠਾਹਠ ਪਰਿਵਾਰਾਂ ਨੂੰ ਕਰਜ਼ਾ ਮਾਫੀ ਦੇ ਸਰਟੀਫਿਕੇਟ ਵੰਡੇ ਗਏ। ਵਿਧਾਇਕ ਲਖਬੀਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਆਓ ਸੁਣਦੇ ਹਾਂ।
ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਮੈਂ ਤਹਿ ਦਿਲੋਂ ਧੰਨਵਾਦ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਵੱਲੋਂ, ਸਾਡੇ ਸਾਰੇ ਜਿਹੜੇ ਹਲਕੇ ਦੇ ਅਠਾਹਠ ਪਰਿਵਾਰ ਹੈ ਜਿਨ੍ਹਾਂ ਨੂੰ ਕਰਜ਼ੇ ਤੋਂ ਮੁਕਤੀ ਮਿਲੀ ਹੈ, ਉਹ ਪਰਿਵਾਰਾਂ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ। ਬਹੁਤ ਵੱਡੀ ਰਾਹਤ ਆ ਸਾਡੇ ਭਰਾਵਾਂ ਨੂੰ ਔਰ ਕਹਿ ਸਕਦੇ ਕਿ ਇਹ ਭਰਾਵਾਂ ਦੀ ਬਦੌਲਤ ਹੀ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ ਔਰ ਜਿਹੜਾ ਇਹਨਾਂ ਦਾ ਹੱਕ ਹੈ ਇਹਨਾਂ ਨੂੰ ਮਿਲਿਆ। ਬਹੁਤ ਸਾਲਾਂ ਤੋਂ ਇਹ ਜਿਹੜੇ ਜੂਝਦੇ ਸੀ, ਲੜਾਈ ਲੜਦੇ ਸੀ, ਲੇਕਿਨ ਕਿਸੇ ਵੀ ਸਰਕਾਰ ਨੇ ਇਹਨਾਂ ਦਾ ਹੱਕ ਨਹੀਂ ਸੀ ਦਿੱਤਾ। ਅੱਜ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਾਡੇ ਭਰਾਵਾਂ ਨੂੰ ਬਹੁਤ ਵੱਡੀ ਰਾਹਤ, ਪਰਿਵਾਰਾਂ ਨੂੰ ਰਾਹਤ ਦਿੱਤੀ ਹੈ। ਮੈਂ ਧੰਨਵਾਦ ਕਰਦਾ ਅ, ਸਾਰੀ ਪਰਿਵਾਰਾਂ ਵੱਲੋਂ ਹਲਕਾ ਫਤਿਹਗੜ੍ਹ ਸਾਹਿਬ ਦਾ।
ਸਰ, ਕਿੰਨੇ ਕੁ ਪਰਿਵਾਰਾਂ ਨੂੰ ਜਿਹੜਾ ਮਾਫ ਕੀਤਾ ਗਿਆ?
ਸਰ, ਅਠਾਹਠ ਪਰਿਵਾਰਾਂ ਨੂੰ ਮਾਫੀ ਹੋਈ ਹੈ। ਉਹਦੇ ਵਿੱਚ ਸਭ ਤੋਂ ਵੱਧ ਜਿਹੜਾ ਇੱਕ ਅ, ਗਿਆਰਾਂ ਲੱਖ ਇਕਵੰਜਾ ਹਜ਼ਾਰ ਮਾਫ ਹੋਇਆ ਔਰ ਕਿਸੇ ਦਾ ਸੱਤ ਲੱਖ ਮਾਫ ਹੋਇਆ, ਕਿਸੇ ਦਾ ਤਿੰਨ ਲੱਖ ਮਾਫ ਹੋਇਆ। ਇੱਕ ਪਰਿਵਾਰ 'ਚ ਪੰਜ, ਜਿਹੜਾ ਮੁਹੰਮਦੀਪੁਰ ਦਾ ਪੰਜ ਲੱਖ ਤੋਂ ਉੱਪਰ ਵੀ ਮਾਫ ਹੋਇਆ।
ਤੇ ਕਿੰਨੇ ਕੁ ਜਾਣੀ ਅਮਾਉਂਟ ਸੀਗੀ ਟੋਟਲ?
ਟੋਟਲ ਇਹ ਤਕਰੀਬਨ ਨੱਬੇ ਲੱਖ ਦੇ ਕਰੀਬ ਜਿਹੜਾ ਇਹ ਅਮਾਉਂਟ ਸੀ ਜਿਹੜਾ ਅ, ਸਾਡੇ ਭਰਾਵਾਂ ਨੂੰ ਜਿਹੜਾ ਕਰਜ਼ੇ ਤੋਂ ਮੁਕਤੀ ਹੋਈ ਹੈ ਜੀ।
ਮਾਨਯੋਗ ਪ੍ਰਧਾਨ ਦਾ ਸ਼੍ਰੀ ਗੁਰੂ ਨਾਨਕ ਕਾਰਪੋਰੇਸ਼ਨ ਤੋਂ ਮੈਂ ਵੀਹ ਸਾਲ ਪਹਿਲਾਂ ਕਰਜ਼ਾ ਲਿਆ ਸੀ, ਮੈਂ ਮੋੜਨ ਤੋਂ ਅਸਮਰਥ ਸੀ। ਬਹੁਤ ਵਾਰੀ ਇਹ ਸਾਡੇ ਕੋਲ ਆਉਂਦੇ ਸੀ, ਅਸੀਂ ਦੇਖ ਕੇ ਨਾ ਸੱਜੇ ਖੱਬੇ ਹੋ ਜਾਂਦੇ ਸੀ। ਸਾਡੇ ਕੋਲ ਸਾਧਨ ਨਹੀਂ ਸੀ ਅਸੀਂ ਇਹਨੂੰ ਵਾਪਸ ਕਰ ਸਕੀਏ। ਪ- ਅਸੀਂ ਪੰਜਾਬ ਸਰਕਾਰ ਦੇ ਸਾਡਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ, ਖਜ਼ਾਨਾ ਮੰਤਰੀ ਚੀਮਾ ਸਾਹਿਬ ਵੱਲੋਂ, ਸਾਡੇ ਜ਼ਿਲ੍ਹੇ ਦੇ ਡੀਐਮ ਸਾਹਿਬ ਮੈਡਮ ਬੈਠੇ ਨੇ ਦਲਜੀਤ ਕੌਰ, ਇਹਨਾਂ ਨੇ ਪਿੰਡ ਪਿੰਡ ਜਾ ਕੇ ਇਕੱਲੇ ਇਕੱਲੇ ਬੰਦੇ ਨੂੰ ਲੱਭਿਆ ਵੀ ਜਿਹਨਾਂ ਜਿਹੜੇ ਬੰਦੇ ਸੀ ਉਹਨਾਂ ਦੀ ਲਿਸਟਾਂ ਬਣਾਈਆਂ, ਲਿਸਟਾਂ ਬਣਾ ਕੇ ਭੇਜੀਆਂ ਉੱਪਰ ਵੀ ਇਹਨਾਂ ਦੇ ਕਰਜ਼ੇ ਮਾਫ ਕਰੋ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਸਾਡਾ ਕਰਜ਼ਾ ਮਾਫ ਹੋਇਆ ਸਾਨੂੰ।
प्रॉपर्टी बेचने और खरीदने के लिए संपर्क करें फेयर डील प्रॉपर्टीज।